ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਅੱਜ ਗੁਰੂ ਨਾਨਕ ਦੇਵ ਜੀ ਦੀ ਇੱਕ ਬਹੁਤ ਹੀ ਖਾਸ ਸਾਖੀ ਦੀ ਗੱਲ ਕਰਦੇ ਹਾਂ। ਇੱਕ ਐਸੀ ਸਾਖੀ ਜਿੱਥੇ ਇੱਕ ਪੂਰੇ ਰਾਜ ਉੱਤੇ ਕਿਸੇ ਬਾਦਸ਼ਾਹ ਦਾ ਨਹੀਂ, ਸਗੋਂ ਇੱਕ ਨਿੱਕੀ ਜਿਹੀ ਕੀੜੀ ਦਾ ਰਾਜ ਸੀ। ਹੁਣ ਇਹ ਸਿਰਫ ਇੱਕ ਕਹਾਣੀ ਨਹੀਂ, ਬਲਕਿ ਹੰਕਾਰ, ਹਉਮੈ ਅਤੇ ਅਸਲੀ ਸ਼ਕਤੀ ਬਾਰੇ ਇੱਕ ਬਹੁਤ ਹੀ ਡੂੰਘਾ ਸਬਕ ਹੈ। ਆਓ ਇਸ ਅਨੋਖੀ ਸਾਖੀ ਦੇ ਭੇਦ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਤਾਂ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਗੁਰੂ ਨਾਨਕ ਦੇਵ ਜੀ ਆਪਣੇ ਪਿਆਰੇ ਸਾਥੀਆਂ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਨਾਲ ਸਫ਼ਰ ਕਰਦੇ ਕਰਦੇ ਇੱਕ ਬੜੀ ਅਜੀਬ ਥਾਂ ਤੇ ਪਹੁੰਚਦੇ ਨੇ। ਉੱਥੋਂ ਦੀ ਜ਼ਮੀਨ ਐਨੀ ਕਾਲੀ ਸੀ, ਬਿਲਕੁਲ ਸੁਰਮੇ ਵਰਗੀ। ਇਹ ਦੇਖ ਕੇ ਭਾਈ ਮਰਦਾਨਾ ਜੀ ਦਾ ਦਿਲ ਘਬਰਾ ਗਿਆ। ਉਹ ਕਹਿੰਦੇ ਨੇ, ਬਾਬਾ ਜੀ, ਮੈਂ ਤੁਹਾਡੇ ਨਾਲ ਕਿੰਨੇ ਹੀ ਦੇਸ਼ ਪਰਦੇਸ਼ ਘੁੰਮਿਆ, ਪਰ ਐਨੀ ਕਾਲੀ ਧਰਤੀ ਤਾਂ ਮੈਂ ਅੱਜ ਤੱਕ ਨਹੀਂ ਦੇਖੀ। ਪਤਾ ਨਹੀਂ ਕਿਉਂ ਮੈਨੂੰ ਡਰ ਲੱਗ ਰਿਹਾ ਹੈ, ਆਪਾਂ ਇੱਥੋਂ ਚੱਲਦੇ ਹਾਂ। ਪਰ ਗੁਰੂ ਸਾਹਿਬ ਮੁਸਕਰਾ ਪਏ। ਉਹਨਾਂ ਨੇ ਭਾਈ ਮਰਦਾਨਾ ਨੂੰ ਸ਼ਾਂਤ ਕੀਤਾ ਤੇ ਕਿਹਾ ਕਿ ਡਰਨ ਵਾਲੀ ਕੋਈ ਗੱਲ ਨਹੀਂ। ਉਹ ਜਾਣ ਦੀ ਬਜਾਏ ਉਸ ਕਾਲੀ ਧਰਤੀ ਦਾ ਇੱਕ ਐਸਾ ਰਾਜ਼ ਖੁੱਲ੍ਹਣ ਵਾਲੇ ਸਨ ਜੋ ਦੁਨਿਆਵੀ ਤਾਕਤ ਬਾਰੇ ਸਾਡੀ ਸਾਰੀ ਸੋਚ ਨੂੰ ਹੀ ਬਦਲ ਕੇ ਰੱਖ ਦੇਵੇਗਾ। ਤੇ ਫਿਰ ਗੁਰੂ ਜੀ ਨੇ ਉਹ ਗੱਲ ਕਹੀ ਜਿਹੜੀ ਸੋਚ ਤੋਂ ਵੀ ਪਰੇ ਸੀ। ਕਹਿੰਦੇ, ਭਾਈ ਮਰਦਾਨਾ, ਫਿਕਰ ਨਾ ਕਰ। ਇਸ ਧਰਤੀ ਤੇ ਕਿਸੇ ਰਾਜੇ ਮਹਾਰਾਜੇ ਦਾ ਰਾਜ ਨਹੀਂ, ਇੱਥੇ ਇੱਕ ਕੀੜੀ ਦਾ ਰਾਜ ਹੈ। ਇਹ ਸੁਣ ਕੇ ਭਾਈ ਮਰਦਾਨਾ ਜੀ ਤਾਂ ਹੈਰਾਨ ਹੀ ਰਹਿ ਗਏ। ਇੱਕ ਕੀੜੀ ਜਿਹੜੀ ਪੈਰਾਂ ਥੱਲੇ ਆ ਕੇ ਮਰ ਜਾਂਦੀ ਹੈ, ਭਲਾ ਉਹ ਰਾਜ ਕਿਵੇਂ ਕਰ ਸਕਦੀ ਹੈ? ਗੱਲ ਨੂੰ ਹੋਰ ਸਾਫ਼ ਕਰਨ ਲਈ ਗੁਰੂ ਨਾਨਕ ਦੇਵ ਜੀ ਨੇ ਗੁਰਬਾਣੀ ਦੇ ਪਵਿੱਤਰ ਬਚਨ ਦਾ ਹਵਾਲਾ ਦਿੱਤਾ, ਕੀੜਾ ਥਾਪ ਦੇ ਪਾਤਿਸਾਹੀ ਲਸ਼ਕਰ ਕਰੇ ਸੁਆਹ। ਮਤਲਬ ਜੇ ਉਹ ਅਕਾਲ ਪੁਰਖ ਚਾਹੇ ਤਾਂ ਇੱਕ ਨਿੱਕੇ ਜਿਹੇ ਕੀੜੇ ਨੂੰ ਵੀ ਬਾਦਸ਼ਾਹੀ ਬਖਸ਼ ਸਕਦਾ ਹੈ ਤੇ ਵੱਡੀਆਂ ਵੱਡੀਆਂ ਫੌਜਾਂ ਨੂੰ ਇੱਕ ਪਲ ਵਿੱਚ ਸੁਆਹ ਕਰ ਸਕਦਾ ਹੈ। ਸਾਰਾ ਖੇਲ ਤਾਂ ਉਸ ਦੀ ਰਜ਼ਾ ਦਾ ਹੈ।
ਭਾਈ ਮਰਦਾਨਾ ਜੀ ਦੀ ਹੈਰਾਨੀ ਦੇਖ ਕੇ ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਪੂਰੀ ਕਹਾਣੀ ਸੁਣਾਈ। ਇਹ ਇੱਕ ਹੰਕਾਰੀ ਰਾਜੇ ਦੀ ਕਹਾਣੀ ਸੀ ਤੇ ਇਸੇ ਕਹਾਣੀ ਤੋਂ ਪਤਾ ਲੱਗਦਾ ਹੈ ਕਿ ਇਸ ਧਰਤੀ ਤੇ ਇੱਕ ਕੀੜੀ ਦਾ ਰਾਜ ਆਖਰ ਸਥਾਪਿਤ ਹੋਇਆ ਕਿਵੇਂ।
ਤਾਂ ਗੱਲ ਇਦਾਂ ਹੋਈ ਕਿ ਇੱਕ ਬਹੁਤ ਹੀ ਤਾਕਤਵਰ ਪਰ ਹੰਕਾਰ ਨਾਲ ਭਰਿਆ ਹੋਇਆ ਰਾਜਾ ਸੀ। ਉਸਨੇ ਕਈ ਦੇਸ਼ ਜਿੱਤ ਲਏ ਸਨ ਤੇ ਆਪਣੀ ਵੱਡੀ ਸਾਰੀ ਫੌਜ ਦੇ ਕਮਾਂਡ ਵਿੱਚ ਉਹ ਸੋਚਦਾ ਸੀ ਕਿ ਦੁਨੀਆ ਵਿੱਚ ਉਸ ਨੂੰ ਕੋਈ ਹਰਾ ਹੀ ਨਹੀਂ ਸਕਦਾ। ਬਸ ਇਸੇ ਹੰਕਾਰ ਨੂੰ ਲੈ ਕੇ ਉਹ ਇਸ ਧਰਤੀ ਤੇ ਆ ਪਹੁੰਚਿਆ।
ਉਸ ਰਾਜੇ ਦੀ ਸਭ ਤੋਂ ਵੱਡੀ ਕਮਜ਼ੋਰੀ ਉਸ ਦਾ ਹੰਕਾਰ ਸੀ। ਉਸ ਨੂੰ ਆਪਣੀ ਤਾਕਤ ਤੇ, ਆਪਣੀ ਫੌਜ ਤੇ ਇੰਨਾ ਮਾਣ ਸੀ ਕਿ ਉਹ ਸ੍ਰਿਸ਼ਟੀ ਦੀ ਅਸਲ ਤਾਕਤ ਨੂੰ ਭੁੱਲ ਹੀ ਗਿਆ ਸੀ ਤੇ ਇਹੀ ਹੰਕਾਰ ਉਸ ਦੇ ਡਿੱਗਣ ਦਾ ਕਾਰਨ ਬਣਨ ਵਾਲਾ ਸੀ। ਜਦੋਂ ਰਾਜਾ ਆਪਣੇ ਲਸ਼ਕਰ ਨਾਲ ਉਸ ਇਲਾਕੇ ਵਿੱਚ ਆਇਆ ਤਾਂ ਕੀੜੀਆਂ ਦੀ ਰਾਣੀ, ਜਿਸ ਨੂੰ ਸੁਲਤਾਨ ਕੀੜੀ ਵੀ ਕਿਹਾ ਗਿਆ ਏ, ਸਿੱਧਾ ਉਸ ਦੇ ਸਾਹਮਣੇ ਆ ਖੜੀ ਹੋਈ ਤੇ ਬੜੀ ਦਲੇਰੀ ਨਾਲ ਕਹਿੰਦੀ, ਹੇ ਰਾਜਾ, ਇਹ ਸਾਡੀ ਨਗਰੀ ਹੈ, ਜਾਂ ਤਾਂ ਇੱਥੋਂ ਚਲਾ ਜਾ, ਨਹੀਂ ਤਾਂ ਮੇਰਾ ਗੁਲਾਮ ਬਣ ਕੇ ਰਹਿਣਾ ਪਵੇਗਾ। ਰਾਜਾ ਇਹ ਸੁਣ ਕੇ ਜ਼ੋਰ-ਜ਼ੋਰ ਦੀ ਹੱਸਣ ਲੱਗ ਪਿਆ ਤੇ ਉਸ ਦਾ ਮਜ਼ਾਕ ਉਡਾਇਆ।
ਤੇ ਬਸ ਇੱਥੋਂ ਹੀ ਰਾਜੇ ਦੇ ਹੰਕਾਰ ਦੇ ਚਕਨਾਚੂਰ ਹੋਣ ਦੀ ਕਹਾਣੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਉਸ ਦਾ ਹੰਕਾਰ, ਫਿਰ ਉਸ ਦਾ ਮੂਰਖਤਾ ਭਰਿਆ ਹਮਲਾ, ਜਿਸ ਦਾ ਨਤੀਜਾ ਨਿਕਲਿਆ ਇੱਕ ਸ਼ਰਮਨਾਕ ਹਾਰ ਤੇ ਅਖੀਰ ਵਿੱਚ ਮਾਫੀ। ਚਲੋ ਦੇਖਦੇ ਹਾਂ ਕਿ ਇਹ ਸਭ ਹੋਇਆ ਕਿਵੇਂ।
ਹੰਕਾਰ ਵਿੱਚ ਅੰਨ੍ਹੇ ਹੋਏ ਰਾਜੇ ਨੇ ਗੁੱਸੇ ਵਿੱਚ ਆ ਕੇ ਆਪਣੀ ਫੌਜ ਨੂੰ ਹੁਕਮ ਦਿੱਤਾ ਕਿ ਸਾਰੀਆਂ ਕੀੜੀਆਂ ਨੂੰ ਪੈਰਾਂ ਥੱਲੇ ਕੁਚਲ ਦਿਓ। ਪਰ ਕੀੜੀਆਂ ਨੇ ਲੜਨ ਦੀ ਬਜਾਏ ਇੱਕ ਬੜੀ ਸਿਆਣੀ ਚਾਲ ਚੱਲੀ। ਉਹ ਸਾਰੀਆਂ ਦੀ ਸਾਰੀਆਂ ਜ਼ਮੀਨ ਦੇ ਹੇਠਾਂ ਪਾਤਾਲ ਵਿੱਚ ਗਾਇਬ ਹੋ ਗਈਆਂ।
ਇੱਥੇ ਕਹਾਣੀ ਇੱਕ ਕ੍ਰਿਸ਼ਮੇ ਵਾਲਾ ਮੋੜ ਲੈਂਦੀ ਹੈ। ਕੀੜੀਆਂ ਪਤਾਲ ਵਿੱਚੋਂ ਜ਼ਹਿਰ ਲੈ ਕੇ ਵਾਪਸ ਆਈਆਂ। ਉਹਨਾਂ ਨੇ ਚੁੱਪਚਾਪ ਰਾਜੇ ਦੇ ਹਰ ਇੱਕ ਸਿਪਾਹੀ ਦੇ ਸਰੀਰ ਤੇ ਉਹ ਜ਼ਹਿਰ ਲਾ ਦਿੱਤਾ ਤੇ ਦੇਖਦੇ ਹੀ ਦੇਖਦੇ ਪੂਰੀ ਦੀ ਪੂਰੀ ਫੌਜ ਮਰ ਕੇ ਢੇਰੀ ਹੋ ਗਈ। ਬਾਅਦ ਵਿੱਚ ਜਦੋਂ ਰਾਜੇ ਨੇ ਮਾਫੀ ਮੰਗ ਲਈ, ਤਾਂ ਉਹੀ ਕੀੜੀਆਂ ਉਸੇ ਪਤਾਲ ਵਿੱਚੋਂ ਅੰਮ੍ਰਿਤ ਲੈ ਕੇ ਆਈਆਂ ਤੇ ਹਰ ਇੱਕ ਸਿਪਾਹੀ ਨੂੰ ਮੁੜ ਜਿਉਂਦਾ ਕਰ ਦਿੱਤਾ। ਆਪਣੀ ਪੂਰੀ ਸੈਨਾ ਨੂੰ ਮਿੱਟੀ 'ਚ ਮਿਲਿਆ ਦੇਖ ਕੇ ਰਾਜੇ ਦਾ ਸਾਰਾ ਹੰਕਾਰ ਇੱਕੋ ਪਲ ਵਿੱਚ ਟੁੱਟ ਗਿਆ। ਉਹ ਡਰ ਨਾਲ ਕੰਬਣ ਲੱਗ ਪਿਆ। ਹੱਥ ਜੋੜ ਕੇ ਕੀੜੀ ਅੱਗੇ ਗਿੜਗਿੜਾਇਆ, "ਮੈਂ ਹਾਰਿਆ, ਮੈਂ ਤੇਰਾ ਗੁਲਾਮ ਹਾਂ। ਜੋ ਤੂੰ ਕਹੇਂਗੀ ਉਹੀ ਕਰਾਂਗਾ। ਬਸ ਮੇਰੀ ਫੌਜ ਨੂੰ ਵਾਪਸ ਜੀਵਨ ਦੇ ਦੇ।"
ਤੇ ਕੀੜੀਆਂ ਦੀ ਤਾਕਤ ਦੇਖੋ, ਪੂਰੀ ਦੀ ਪੂਰੀ ਸੀ, ਇੱਕ ਵੀ ਸਿਪਾਹੀ ਪਿੱਛੇ ਨਹੀਂ ਰਿਹਾ। 100% ਪੂਰੀ ਫੌਜ ਨੂੰ ਅੰਮ੍ਰਿਤ ਨਾਲ ਦੁਬਾਰਾ ਜਿਉਂਦਾ ਕਰ ਦਿੱਤਾ ਗਿਆ। ਇਹ ਉਸ ਰੱਬੀ ਸ਼ਕਤੀ ਦਾ ਜਿਉਂਦਾ ਜਾਗਦਾ ਸਬੂਤ ਸੀ।
ਪਰ ਰਾਜੇ ਦਾ ਅਪਮਾਨ ਇੱਥੇ ਹੀ ਖਤਮ ਨਹੀਂ ਹੋਇਆ। ਕੀੜੀਆਂ ਨੇ ਉਸ ਨੂੰ ਤੇ ਉਸ ਦੀ ਫੌਜ ਨੂੰ ਖਾਣੇ ਤੇ ਬੁਲਾਇਆ। ਰਾਜੇ ਨੂੰ ਠੰਡੀ ਰੋਟੀ ਦਿੱਤੀ ਗਈ ਤੇ ਘੋੜਿਆਂ ਨੂੰ ਚਿੱਥਿਆ ਹੋਇਆ ਘਾਹ। ਜਦੋਂ ਰਾਜੇ ਨੇ ਪੁੱਛਿਆ ਕਿ ਇਹ ਕੀ ਹੈ, ਤਾਂ ਕੀੜੀ ਨੇ ਜਿਹੜਾ ਜਵਾਬ ਦਿੱਤਾ, ਉਸ ਨੇ ਰਾਜੇ ਦਾ ਬਚਿਆ ਕੁਚਿਆ ਹੰਕਾਰ ਵੀ ਤੋੜ ਦਿੱਤਾ। ਉਹ ਬੋਲੀ, "ਤੂੰ ਇੱਥੇ ਆਉਣ ਵਾਲਾ ਕੋਈ ਪਹਿਲਾ ਨਹੀਂ ਹੈ। ਤੇਰੇ ਤੋਂ ਪਹਿਲਾਂ ਇੱਕ ਹੋਰ ਰਾਜਾ ਆਇਆ ਸੀ, ਜਿਸ ਦੀ ਫੌਜ ਤੇਰੀ ਫੌਜ ਨਾਲੋਂ ਵੀ ਵੱਡੀ ਸੀ। ਇਹ ਖਾਣਾ ਉਹਨਾਂ ਦਾ ਹੀ ਬਚਿਆ ਹੋਇਆ ਹੈ।"
ਬਸ ਇਹ ਆਖਰੀ ਸੱਟ ਸੀ। ਇਹ ਸੁਣ ਕੇ ਰਾਜੇ ਨੂੰ ਸਮਝ ਆ ਗਿਆ ਕਿ ਉਹ ਕਿੰਨੇ ਪਾਣੀ ਵਿੱਚ ਹੈ। ਉਸ ਨੂੰ ਆਖਰਕਾਰ ਇਸ ਸਾਰੀ ਘਟਨਾ ਦਾ ਅਸਲ ਮਤਲਬ ਸਮਝ ਆਇਆ ਤੇ ਉਹ ਸੀ ਨਿਮਰਤਾ ਦਾ ਸਬਕ। ਰਾਜੇ ਨੂੰ ਇਹ ਅਹਿਸਾਸ ਹੋ ਗਿਆ ਕਿ ਇਸ ਬ੍ਰਹਮੰਡ ਅੱਗੇ ਉਸ ਦੀ ਤੇ ਉਸ ਦੀ ਤਾਕਤ ਦੀ ਕੋਈ ਔਕਾਤ ਨਹੀਂ ਹੈ। ਉਹ ਸਮਝ ਗਿਆ ਕਿ ਅਸਲ ਸ਼ਕਤੀ ਕਿੱਥੇ ਵਸਦੀ ਹੈ। ਇਸ ਤੋਂ ਬਾਅਦ ਉਸਨੇ ਆਪਣਾ ਰਾਜਪਾਟ ਛੱਡ ਦਿੱਤਾ ਤੇ ਆਪਣੀ ਬਾਕੀ ਦੀ ਜ਼ਿੰਦਗੀ ਰੱਬ ਦੀ ਬੰਦਗੀ ਵਿੱਚ ਗੁਜ਼ਾਰ ਦਿੱਤੀ।
ਸਤਿਗੁਰੂ ਦੀ ਬਾਣੀ ਦਾ ਇਹ ਮਹਾਵਾਕ ਇਸ ਸੱਚਾਈ ਨੂੰ ਕਿੰਨੀ ਖੂਬਸੂਰਤੀ ਨਾਲ ਬਿਆਨ ਕਰਦਾ ਹੈ ਕਿ ਰਾਮ ਚਲੇ ਗਏ, ਰਾਵਣ ਚਲਾ ਗਿਆ, ਜਿਨ੍ਹਾਂ ਦੇ ਕਿੰਨੇ ਵੱਡੇ ਵੱਡੇ ਪਰਿਵਾਰ ਸਨ। ਗੁਰੂ ਸਾਹਿਬ ਕਹਿੰਦੇ ਨੇ ਕਿ ਇਸ ਸੰਸਾਰ ਵਿੱਚ ਕੁਝ ਵੀ ਹਮੇਸ਼ਾ ਲਈ ਨਹੀਂ ਰਹਿਣਾ। ਇਹ ਸਭ ਇੱਕ ਸੁਪਨੇ ਵਾਂਗ ਹੀ ਹੈ। ਤਾਂ ਇਸ ਸਾਖੀ ਦਾ ਸਾਰ ਬਿਲਕੁਲ ਸਾਫ਼ ਹੈ। ਅਸਲ ਤਾਕਤ ਕਿਸੇ ਰਾਜੇ ਕੋਲ, ਕਿਸੇ ਫੌਜ ਕੋਲ ਨਹੀਂ, ਸਗੋਂ ਸਿਰਫ ਤੇ ਸਿਰਫ ਉਸ ਇੱਕ ਅਕਾਲ ਪੁਰਖ ਕੋਲ ਹੈ। ਦੁਨੀਆ ਦੇ ਸਾਮਰਾਜ ਤਾਂ ਬਣਦੇ ਟੁੱਟਦੇ ਰਹਿੰਦੇ ਨੇ।
ਤੇ ਅਖੀਰ ਵਿੱਚ ਇਹ ਸਾਖੀ ਸਾਨੂੰ ਇੱਕ ਵੱਡੇ ਸਵਾਲ ਤੇ ਛੱਡ ਜਾਂਦੀ ਹੈ। ਜੇਕਰ ਇੱਕ ਨਿੱਕੀ ਜਿਹੀ ਕੀੜੀ ਪਰਮਾਤਮਾ ਦੀ ਰਜ਼ਾ ਨਾਲ ਇੱਕ ਸ਼ਕਤੀਸ਼ਾਲੀ ਰਾਜ ਸਥਾਪਿਤ ਕਰ ਸਕਦੀ ਹੈ, ਤਾਂ ਫਿਰ ਸਾਡੀ ਆਪਣੀ ਹਉਮੈ, ਸਾਡੇ ਆਪਣੇ ਛੋਟੇ-ਮੋਟੇ ਹੰਕਾਰ ਦੀ ਇਸ ਵਿਸ਼ਾਲ ਖੇਲ ਵਿੱਚ ਭਲਾ ਕੀ ਥਾਂ ਹੈ? ਇਸ ਤੇ ਵਿਚਾਰ ਕਰਨ ਲਈ ਇਹ ਇੱਕ ਬਹੁਤ ਹੀ ਡੂੰਘੀ ਗੱਲ ਹੈ।